ਦੁਸ਼ਮਣ ਬਣੇ ਦੋਸਤ। ਮਹਾਤਮਾ ਫੂਲੇ ਨੇ ਆਪਣਾ ਜੀਵਨ ਔਰਤਾਂ, ਵਾਂਝਿਆਂ ਤੇ ਮਜਲੂਮ ਕਿਸਾਨਾਂ ਦੇ ਵਿਕਾਸ ਲਈ ਸਮਰਪਿਤ ਕੀਤਾ ਸੀ। ਇਸ ਕੰਮ ਕਾਰਨ ਉਹਨਾਂ ਨੂੰ ਤੇ ਉਹਨਾਂ ਦੀ ਪਤਨੀ ਸਾਵਿਤਰੀ ਬਾਈ ਫੂਲੇ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਵਿਰੋਧ ਦਾ ਕੋਈ ਅਸਰ ਨਾ ਹੁੰਦਾ ਦੇਖ ਕੇ ਕੁਝ ਲੋਕਾਂ ਨੇ ਫੂਲੇ ਨੂੰ ਮਾਰਨ ਲਈ ਦੋ ਕਾਤਲ ਭੇਜੇ। ਫੂਲੇ ਜੋੜਾ ਦਿਨ ਦਾ ਕੰਮ ਪੂਰਾ ਕਰਕੇ ਅੱਧੀ ਰਾਤ ਨੂੰ ਆਰਾਮ ਕਰ ਰਿਹਾ ਸੀ। ਅਚਾਨਕ ਨੀਂਦ ਖੁੱਲਣ ਤੇ ਉਹਨਾਂ ਨੇ ਮੱਧਮ ਰੋਸ਼ਨੀ 'ਚ ਦੋ ਵਿਅਕਤੀਆਂ ਦਾ ਪਰਛਾਵਾਂ ਦੇਖਿਆ। ਜਦ ਜੋਤੀਬਾ ਫੂਲੇ ਨੇ ਉੱਚੀ ਆਵਾਜ਼ 'ਚ ਪੁੱਛਿਆ, "ਤੁਸੀਂ ਕੌਣ ਹੋ?" ਇੱਕ ਕਾਤਲ ਨੇ ਕਿਹਾ, "ਅਸੀਂ ਤੁਹਾਨੂੰ ਖਤਮ ਕਰਨ ਆਏ ਹਾਂ।" ਜਦਕਿ ਦੂਜੇ ਨੇ ਚੀਕ ਕੇ ਕਿਹਾ, "ਸਾਨੂੰ ਤੁਹਾਨੂੰ ਜਮਲੋਕ ਭੇਜਣ ਲਈ ਭੇਜਿਆ ਗਿਆ ਹੈ।" ਇਹ ਸੁਣ ਕੇ ਮਹਾਤਮਾ ਨੇ ਉਹਨਾਂ ਨੂੰ ਪੁੱਛਿਆ, "ਮੈਂ ਤੁਹਾਡਾ ਕੀ ਨੁਕਸਾਨ ਕੀਤਾ ਹੈ ਕਿ ਤੁਸੀਂ ਮੈਨੂੰ ਮਾਰਨ ਆਏ ਹੋ?" ਦੋਵਾਂ ਨੇ ਜਵਾਬ ਦਿੱਤਾ, "ਤੁਸੀਂ ਸਾਡਾ ਕੋਈ ਨੁਕਸਾਨ ਨਹੀਂ ਕੀਤਾ, ਪਰ ਸਾਨੂੰ ਤੁਹਾਨੂੰ ਮਾਰਨ ਲਈ ਭੇਜਿਆ ਗਿਆ ਹੈ।" ਮਹਾਤਮਾ ਫੂਲੇ ਨੇ ਉਹਨਾਂ ਨੂੰ ਕਿਹਾ, "ਮੈਨੂੰ ਮਾਰਨ ਦਾ ਕੀ ਫਾਇਦਾ ਹੋਵੇਗਾ?" ਉਹਨਾਂ ਨੇ ਕਿਹਾ, "ਜੇ ਅਸੀਂ ਤੁਹਾਨੂੰ ਮਾਰ ਦੇਵਾਂਗੇ ਤਾਂ ਸਾਨੂੰ 1-1 ਹਜ਼ਾਰ ਰੁਪਏ ਮਿਲਣਗੇ।" ਇਹ ਸੁਣ ਕੇ ਮਹਾਤਮਾ ਫੂਲੇ ਨੇ ਕਿਹਾ, "ਓ ਵਾਹ, ਮੇਰੀ ਮੌਤ ਨਾਲ ਤੁਹਾਨੂੰ ਲਾਭ ਹੋਣ ਵਾਲਾ ਹੈ, ਇਸ ਲਈ ਮੇਰਾ ਸਿਰ ਵੱਢ ਦਿਓ। ਇਹ ਮੇਰੀ ਚੰਗੀ ਕਿਸਮਤ ਹੈ ਕਿ ਜਿਨ੍ਹਾਂ ਗਰੀਬਾਂ ਦੀ ਮੈਂ ਸੇਵਾ ਕਰਕੇ ਆਪਣੇ ਆਪ ਨੂੰ ਖੁਸ਼ਕਿਸਮਤ ਤੇ ਧੰਨ ਮੰਨਦਾ ਹਾਂ, ਉਹੀ ਮੇਰੇ ਗਲੇ ਤੇ ਚਾਕੂ ਚਲਾਉਣਗੇ।" ਉਹਨਾਂ ਦੀਆਂ ਗੱਲਾਂ ਸੁਣ ਕੇ ਉਹ ਦੋਵੇਂ ਕਾਤਲ ਹੋਸ਼ 'ਚ ਆ ਗਏ ਤੇ ਮਹਾਤਮਾ ਫੂਲੇ ਤੋਂ ਮਾਫੀ ਮੰਗੀ ਤੇ ਕਿਹਾ, "ਹੁਣ ਅਸੀਂ ਉਹਨਾਂ ਨੂੰ ਮਾਰ ਦੇਵਾਂਗੇ ਜਿਨ੍ਹਾਂ ਨੇ ਤੁਹਾਨੂੰ ਮਾਰਨ ਲਈ ਭੇਜਿਆ ਸੀ।" ਇਸ ਤੇ ਮਹਾਤਮਾ ਫੂਲੇ ਨੇ ਉਹਨਾਂ ਨੂੰ ਸਮਝਾਇਆ ਤੇ ਸਿਖਾਇਆ ਕਿ ਬਦਲਾ ਨਹੀਂ ਲੈਣਾ ਚਾਹੀਦਾ। ਇਸ ਘਟਨਾ ਤੋਂ ਬਾਅਦ ਦੋਵੇਂ ਮਹਾਤਮਾ ਫੂਲੇ ਦੇ ਸਾਥੀ ਬਣ ਗਏ।